ਤੁਹਾਨੂੰ ਅਸੀਂ ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇਵਾਂਗੇ, ਕਾਲੇ ਰੰਗ ਦੇ ਵੀ ਦੇਵਾਂਗੇ, ਤੁਹਾਨੂੰ ਅਸੀਂ ਰੰਗ ਬਿਰੰਗੇ ਕੁੜਤੇ ਪਜਾਮੇ ਦੇਵਾਂਗੇ। ਪਰ ਤੁਹਾਡਾ ਫਾਇਦਾ ਕੀ ਕਰਨਾ, ਪ੍ਰੀਤ ਪਗੜੀ ਹਾਊਸ, Hall Bazaar, ਸ਼੍ਰੀ Amritsar ਸਾਹਿਬ। ਜਿਹੜੇ ਤੁਸੀਂ ਬਾਜ਼ਾਰ ਜਾ ਕੇ 15-1500 ਦੇ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇਵਾਂਗੇ 7-700 ਦੇ ਵਿੱਚ।
ਡਿਫਰੈਂਟ ਪ੍ਰੀਤ ਪਗੜੀ ਨੇ ਇੰਨਾ ਪਾਤਾ ਕਿ ਠੰਡ ਲੱਗਣ ਲੱਗ ਗਈ, ਅਸੀਂ ਵੀ ਬਾਸਕਟ ਪਾ ਲਈ ਹੈ, ਕਿਉਂਕਿ ਰੇਟ ਸੁਣ ਸੁਣ ਹੱਥ ਪੈਰ ਕੰਬਣ ਲੱਗ ਗਏ ਆ। 7-700 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਕਰਤਾ ਪ੍ਰੀਤ ਪਗੜੀ ਵਾਲਿਆਂ ਨੇ, ਨਜ਼ਾਰੇ ਲਿਆਤੇ ਆ। ਮੈਂ ਕਿਹਾ ਆਹ ਚੱਕੋ ਬਲੂਬੇਰੀ ਕੁੜਤਾ ਪਜਾਮਾ 700 ਰੁਪਏ ਦਾ, 15-1500 ਵਾਲਾ ਰੰਗ। ਚਾਹੇ ਸਕਿਨ ਲੈ ਲਓ, ਚਾਹੇ ਮਾਊਸ ਲੈ ਲਓ, ਚਾਹੇ ਕਰੀਮ ਲੈ ਲਓ ਤੇ ਚਾਹੇ ਗ੍ਰੀਨ ਲੈ ਲਓ, ਸਾਰੇ ਰੰਗ ਮਿਲ ਜਾਣ। ਆਹ ਚੱਕੋ ਪਿਓਰ ਵਾਈਟ ਕੁੜਤਾ ਪਜਾਮਾ ਲੇਲਣ ਦਾ ਆ ਗਿਆ, ਆ ਗਿਆ, ਆ ਗਿਆ। ਆਹ ਚੱਕੋ ਪ੍ਰੀਤ ਪਗੜੀ ਵਾਲਿਆਂ ਨੇ ਲਿਖ ਲਿਖ ਲਾਤਾ 44 ਲੇਲਣ, 44 ਲੇਲਣ
ਦੇਖੋ ਜੀ, ਚਾਹੇ ਤੁਸੀਂ ਪੇਪਰ ਕਾਟਨ ਲੈ ਲਓ, ਚਾਹੇ ਲੈਣ ਲੈ ਲਓ, ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਪ੍ਰੀਤ ਪਗੜੀ ਹਾਊਸ ਨੇ ਧੰਨ ਧੰਨ ਕਰਾਤੀ।
ਲੈ ਲਓ।
ਭਰਤੇ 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 ਦੁਬਈ ਵਾਲੇ ਕੁੜਤੇ ਪਜਾਮੇ ਬਾਈ, ਇਹ ਤਾਂ ਹੋਊ 4-5 ਹਜ਼ਾਰ ਦਾ ਦੁਬਈ ਦਾ।
ਉਹ ਭਾਜੀ ਦੁਬਈ ਵਾਲਾ ਕੁੜਤਾ ਪਜਾਮਾ ਆ ਚੈੱਕ ਕਰ ਲਓ ਭਾਜੀ, ਆ ਸਿਲਵੇ ਚੈੱਕ ਕਰਾ ਦੇ ਕੈਮਰੇ ਵਾਲਿਆ ਵੀਰਾ। ਇਹ ਕਰਤਾ ਪ੍ਰੀਤ ਪਗੜੀ ਨੇ 3-3000 ਵਾਲਾ 1100 ਰੁਪਏ ਦਾ ਕੁੜਤਾ ਪਜਾਮਾ।
ਅੱਛਾ, 3000 ਵਾਲਾ ਕੁੜਤਾ ਪਜਾਮਾ 1100 ਚ ਕਰਤਾ।
ਬਿਲਕੁਲ ਭਾਜੀ, ਉਹ ਦੁਬਈ ਵਾਲੇ ਮਿਲ ਜਾਣਗੇ, ਰੇਮੰਡ ਦੇ ਮਿਲ ਜਾਣਗੇ, ਸੀਆਰਾਮ ਦੇ ਮਿਲ ਜਾਣਗੇ, ਕਲੱਬ ਇਟਾਲੀਅਨ ਦੇ ਮਿਲ ਜਾਣਗੇ, ਤਗੜੇ ਤਗੜੇ ਬ੍ਰਾਂਡ ਪ੍ਰੀਤ ਪਗੜੀ ਨੇ ਲਾ ਤੇ ਫ੍ਰੀ ਦੇ ਭਾਅ ਚੱਕੋ ਲੈ ਜਾਓ। ਹੁਣ
ਸੋ ਲਓ ਜੀ, ਚਾਹੇ ਤੁਸੀਂ 700 ਦਾ ਕੁੜਤਾ ਪਜਾਮਾ ਲੈਣਾ, 1100 ਦਾ, 1500 ਦਾ, 1800 ਦਾ, 2500, ਜਿਹੜਾ ਤੁਸੀਂ ਬਾਜ਼ਾਰ 'ਚ 65-6500 ਰੁਪਏ ਖਰਚਦੇ ਹੋ, 2000 2200 ਹੀ ਦੇਵਾਂਗੇ।
ਕੋਟ ਪੈਂਟ ਦੀ ਗੱਲ ਕਰਨ ਲੱਗਾ, ਜਿਹੜਾ ਬਾਜ਼ਾਰਾਂ 'ਚ 5-5000 ਰੁਪਏ ਸਮਾਈ ਆ, Hall Bazaar ਦੇ ਬਾਜ਼ਾਰਾਂ 'ਚ ਹੀ ਭਾਅ ਪਤਾ ਕਰ ਲਿਓ। 5000 ਰੁਪਿਆ ਕੋਟ ਪੈਂਟ ਦੀ ਸਮਾਈ, 5000 ਦਾ ਕੱਪੜਾ 10,000 ਤੋਂ ਘੱਟ ਪੈਂਦਾ ਨਹੀਂ। ਪਰ ਪ੍ਰੀਤ ਪਗੜੀ ਹਾਊਸ Hall Bazaar ਨੇ ਵੱਡਾ ਚੈਲੰਜ ਕਰਕੇ ਰੇਟ ਲਾਤਾ। ਕਹਿੰਦੇ ਸਮਾਈ ਤੋਂ ਵੀ ਸਸਤਾ ਕੋਟ ਪੈਂਟ 2995 ਚ 2 ਪੀਸ ਤੇ 3760 ਤੇ 3 ਪੀਸ ਦੇ ਦਾਂਗੇ।
ਦੇਖੋ, ਇਹਦੇ ਵਿੱਚ ਵੀ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ, ਵੈਰਾਈਟੀ ਤੁਹਾਨੂੰ ਮਿਲ ਜਾਣੀ ਬਹੁਤ ਸਾਰੀ। 2995 2 ਪੀਸ, 3 ਪੀਸ 3760 ਚ। ਕੱਪੜਾ ਵੀ ਸਾਡਾ, ਸਿਲਾਈ ਵੀ ਤੁਹਾਨੂੰ ਕਰਕੇ ਦੇਵਾਂਗੇ ਤੂੰ।
ਤੇ ਸਲਾਈ ਐਰੀ ਗੇਰੀ ਨਹੀਂ, ਟੌਪ ਕਲਾਸ ਦੀ ਭਾਜੀ, ਟੌਪ ਕਲਾਸ ਦੀ ਸਵਾਈ।
ਹਾਂ,
ਮੈਂ ਕਹਿੰਦਾ ਕਿਆ ਬਾਤਾਂ, ਚੈੱਕ ਕਰੋ, ਵਧੀਆ ਕੱਪੜਾ ਲੱਗਿਆ, ਸਵਾਈ ਟੌਪ ਕਲਾਸ। 2995 2 ਪੀਸ, 3760 3 ਪੀਸ, ਰੰਗਾਂ ਵਿੱਚ ਹੀ ਸਾਰੀ। ਔਰ ਗੱਲ ਸੁਣ ਲਓ, ਬ੍ਰਾਂਡ ਸੀਆਰਾਮ ਵੀ ਹੈਗਾ, ਬ੍ਰਾਂਡ ਰੇਮੰਡ ਵੀ ਹੈਗਾ, ਟੌਪ ਕਲਾਸ ਦੇ ਬ੍ਰਾਂਡ ਵੀ ਹੈਗੇ ਆ, ਪਰ ਇਹ ਕੋਈ 15,000 ਨਹੀਂ, ਕੋਈ 20,000 ਨਹੀਂ, 5-6,000 ਚ ਇਹ ਵੀ ਬਣਾ ਕੇ ਲੈ ਜਾਓ ਭਾਜੀ।
ਅੱਛਾ, ਵੱਡੇ ਵੱਡੇ ਬ੍ਰਾਂਡ ਵੀ ਸਾਡੇ ਕੋਲੋਂ ਮਿਲ ਜੂਗੇ।
ਬਿਲਕੁਲ ਭਾਜੀ,
ਪਹਿਲਾਂ ਆਹ ਦਿਖਾ ਦਿਓ ਬਾਈ ਜੀ, ਬਾਸਕਟ ਬੜੀ ਸੋਹਣੀ ਲੱਗੀ ਆ, ਫੌਜੀ ਐਨ ਡਿਜ਼ਾਈਨਰ ਬਣੀ ਹੋ ਗਈ ਆ।
ਬਿਲਕੁਲ।
ਸਿੱਧੂ ਮੂਸੇਵਾਲਾ ਵੀ ਇਹ ਪਾਉਂਦੇ ਸੀ, ਗੁੱਗੂ ਗਿੱਲ ਵੀ ਇਹ ਪਾਉਂਦਾ। ਜਿਹੜੇ ਅੱਜ ਕੱਲ੍ਹ ਦੇ ਸ਼ੌਕੀਨ ਮੁੰਡੇ ਨਾ ਪਸੰਦ ਬੜੇ ਕਰਦੇ, ਇਦਾਂ ਦੀਆਂ ਤੁਹਾਨੂੰ ਅਸੀਂ ਬਾਸਕਟਾਂ ਵੀ ਦੇਵਾਂਗੇ। ਤੁਹਾਡੇ ਘਰ ਜਾਗੋ ਦਾ ਪ੍ਰੋਗਰਾਮ ਆ ਗਿਆ, ਤੁਸੀਂ ਪਾਰਟੀ ਤੇ ਜਾਣਾ, ਨਾਈਟ ਪਾਰਟੀ ਤੇ ਜਾਣਾ, ਹਲਦੀ ਦੇ ਪ੍ਰੋਗਰਾਮ ਤੇ ਜਾਣਾ, ਦੇਖੋ ਡਿਜ਼ਾਈਨਰ ਕੁੜਤੇ ਪਜਾਮੇ, ਵਾਈਟ ਪਜਾਮੇ ਨਾਲ ਤੁਸੀਂ ਕਲਰ ਕੁੜਤਾ ਮਤਲਬ ਮੈਚ ਕਰਕੇ ਵੀ ਤੁਸੀਂ ਪਾ ਸਕਦੇ, ਥੀਮ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਸ਼ੇਰਵਾਨੀਆਂ ਲੈਣੀਆਂ, ਤੁਹਾਨੂੰ ਸ਼ੇਰਵਾਨੀਆਂ ਮਿਲ ਜਾਣੀਆਂ।
ਕੋਟ ਪੈਂਟ ਤੁਸੀਂ ਲਾਈਨਾਂ ਵਾਲਾ ਲੈਣਾ, ਲਾਈਨਾਂ ਲੈ ਲਓ, ਤੁਸੀਂ ਲੈਣਾ ਚੈੱਕ ਲੈ ਲਓ, ਪਲੇਨ ਲੈ ਲਓ, ਸੁਪਰ ਕੁਆਲਿਟੀ।
ਟੌਪ ਦੇ ਬ੍ਰਾਂਡ ਲੈ ਕੇ ਆ ਗਏ ਆ, ਚਾਹੇ ਲਾਈਟ ਚੈੱਕ ਆ, ਚਾਹੇ ਡਾਰਕ ਚੈੱਕ ਆ, ਚਾਹੇ ਲਾਈਨਿੰਗ ਆ। 700 ਰੁਪਏ ਤੋਂ ਸ਼ਰਟ ਸ਼ੁਰੂ ਆ, ਚਾਹੇ 1000 ਦੀ ਲੈ ਲਓ, 2000, 2500, 3000 ਤੱਕ ਮਿਲ ਜੂਗਾ। ਬਾਸਕਟਾਂ ਦਾ ਕੱਪੜਾ ਲੈਣਾ, ਚਾਹੇ ਜੀਨ ਦਾ ਲੈਣਾ ਵਾ, ਸਾਰੇ ਤਰ੍ਹਾਂ ਦੇ ਕੱਪੜੇ ਤੁਹਾਨੂੰ ਮਿਲ ਜਾਣਗੇ ਵਧੀਆ ਕੁਆਲਿਟੀ ਵਿੱਚ।
ਪੱਗਾਂ ਦੇ ਵਿੱਚ 550 ਤੋਂ ਬਾਅਦ ਰੰਗ ਆ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ 'ਚ ਪੱਗ ਬਦਲ ਕੇ ਤੁਸੀਂ ਨਵੀਂ ਲੈ ਜਾਓ। ਰੰਗ ਤੁਸੀਂ ਲਾਈਟ ਲੈ ਜਾਓ, ਚਾਹੇ ਤੁਸੀਂ ਡਾਰਕ ਲੈ ਜਾਓ, ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲਵੈਲ ਲੈ ਜਾਓ, ਸਾਰੀ ਵੈਰਾਈਟੀ ਤੁਹਾਨੂੰ ਪੱਗਾਂ ਦੇ ਵਿੱਚ ਮਿਲ ਜਾਣੀ ਹੈਗੀ ਆ। ਪੱਗਾਂ ਦੇ ਨਾਲ ਨਾਲ ਤੁਸੀਂ ਬੱਬੂ ਮਾਨ ਵਾਲੇ ਪਰਨੇ ਲੈਣੇ ਆ, ਚੈੱਕ ਪਰਨੇ ਆ। ਦੇਖੋ ਅੱਜ ਕੱਲ੍ਹ ਦੇ ਚਾਹੇ ਪਿੰਡਾਂ ਵਾਲੇ ਮੁੰਡੇ ਆ, ਚਾਹੇ ਸ਼ਹਿਰਾਂ ਵਾਲੇ ਮੁੰਡੇ ਆ, ਉਹਨਾਂ ਨੂੰ ਬੜੀ ਪਸੰਦ ਆਉਂਦੇ ਵੀ ਅਸੀਂ ਭਾਈ ਪਰਨੇ ਲੈਣੇ ਆ। ਪਰਨਿਆਂ ਦੇ ਵਿੱਚ ਵੀ ਵੈਰਾਈਟੀ ਬਹੁਤ ਆ। ਆਹ ਦੇਖੋ ਅਸੈਸਰੀ ਜਿਹੜੇ ਸਾਡੇ ਸਰਦਾਰ ਭਰਾ ਆ ਉਹਨਾਂ ਦੇ ਲਈ ਪੱਟ ਕੇ ਆ ਗਏ ਆ। ਇੱਥੇ ਤੁਸੀਂ ਆਹ ਦੇਖੋ ਕੰਘੇ ਬੜੇ ਸੋਹਣੇ ਆ ਚੁੱਕੇ ਆ, ਫਿਫਟੀਆਂ ਆ ਗਈਆਂ, ਮਤਲਬ ਅਸੈਸਰੀ ਦੇ ਵਿੱਚ ਸਾਨੂੰ ਸਾਰੀ ਵੈਰਾਈਟੀ ਪ੍ਰੀਤ ਪੱਗੜੀ ਹਾਊਸ ਤੇ ਮਿਲ ਜਾਣੀ ਆ। ਇਹ ਬਾਈ ਜੀ ਹੁਣੀ ਕਹਿੰਦੇ ਆ ਵੀ ਕੋਈ ਵੀ ਕਸਟਮਰ ਜਿਹੜਾ ਆਉਂਦਾ ਉਹ ਹਰ ਕਿਸੇ ਦਾ ਫਾਇਦਾ ਕਰਨਾ। ਪ੍ਰੀਤ ਪੱਗੜੀ ਹਾਊਸ ਦੇ ਮਾਲਕ ਬੈਠੇ ਆ, ਤੁਸੀਂ ਆ ਜਾਓ, ਵੱਡੇ ਫਾਇਦੇ ਹੋਣੇ ਆ, ਰੇਟ ਬਹੁਤ ਘੱਟ ਆ, ਵੱਡਾ ਫਾਇਦਾ ਲੈ ਲਓ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟਾਂ। ਅੱਛਾ ਪੱਗਾਂ ਤਾਂ ਤੁਸੀਂ ਲੈ ਲਈਆਂ, ਹੁਣ ਪੱਗ ਦੇ ਨਾਲ ਭਾਈ ਮੈਚ ਕਰਕੇ ਤੁਸੀਂ ਟਾਈ ਵੀ ਲੈਣੀ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਹਾਨੂੰ ਅਸੀਂ ਟਾਈਆਂ ਵੀ ਦੇ ਦੇਣੀਆਂ। ਸਾਰਿਆਂ ਨੂੰ ਬਹੁਤ ਵੱਡੇ ਫਾਇਦੇ ਹੋਣੇ, ਛੇਤੀ ਆ ਜਾਓ ਪ੍ਰੀਤ ਪੱਗੜੀ ਹਾਊਸ, Hall Bazaar, ਨੇੜੇ ਗੋਲ ਹੱਟੀ ਚੌਂਕ, ਸ਼੍ਰੀ Amritsar ਸਾਹਿਬ, ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣੇ ਆ। ਨਾਲੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਜਾਓ, ਨਾਲੇ ਸ਼ਾਪਿੰਗ ਕਰ ਜਾਓ, ਸਾਰਿਆਂ ਦਾ ਵੱਡਾ ਫਾਇਦਾ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ।